ਫੜ ਖਾਨੀ ਕਿਉਂ ਨਹੀਂ ਆ? ਹੁਣ ਕਿਉਂ ਪਛਾਣ ਨੂੰ ਜਾਨੀ ਆ?
ਜਦੋਂ ਮੈਂ ਤੈਨੂੰ ਕਿਹਾ ਵਾ ਕਿ ਮੈਂ ਆਪਣੇ ਜੋਗੀ ਰਸੋਈ ਦੇ ਵਿੱਚ ਰੱਖੀ ਆ ਤੇ ਪ੍ਰਾਹੁਣੇ ਆਏ ਆ, ਉਹਨਾਂ ਨੂੰ ਮੈਂ ਪਹਿਲਾਂ ਖਵਾ ਲਾਂ ਕਿ ਮੈਂ ਪਹਿਲਾਂ ਆਪ ਆਪਣੀ ਪਾ ਕੇ ਬਹਿ ਜਾਵਾਂ ਖਾਣ?
ਤੂੰ ਖਾ ਕੇ ਦੱਸ ਮੈਨੂੰ ਵੀ ਇਹਦੇ ਵਿੱਚ ਹੈ ਕੀ ਆ।
ਆਹ ਬਦਤਮੀਜ਼ੀ ਹੈ ਕੀ ਆ ਇਹ ਬਦਤਮੀਜ਼ੀ ਜੀ ਤੇਰੀ? ਜਦੋਂ ਮੈਂ ਕਹਿਣ ਡਈ ਕਿ ਮੈਂ ਨਹੀਂ ਖਾਣੀ, ਮੈਂ ਨਹੀਂ ਖਾਣੀ, ਇੱਕ ਤੇ ਬਾਰ-ਬਾਰ ਕੱਲ ਹੀ ਫੜਾਈ ਜਾਣ ਡਈ ਆ। ਤੈਨੂੰ ਉਦਾਂ ਹੀ ਮੈਨੂੰ ਪਤਾ ਵਾ ਕਿ ਤੈਨੂੰ ਉਹ ਘਰ ਆਈ ਪਸੰਦ ਨਹੀਂ ਹੈਗੀ ਤੇ ਤਾਂ ਹੀ ਤੂੰ ਬਾਰ-ਬਾਰ ਇਹੋ ਜਿਹੀਆਂ ਗੱਲਾਂ ਕਰਨ ਡਈ ਆ।
ਨੀ ਮੈਨੂੰ ਸਾਰਾ ਪਤਾ ਵਾ, ਜਿੰਨੀ ਤੇਰੀ ਨੀਤ ਮਾੜੀ ਆ ਨਾ, ਓਨੀ ਕਿਸੇ ਦੀ ਵੀ ਨਹੀਂ ਹੈਗੀ। ਤੂੰ ਆਪਣੇ ਆਪ 'ਚ ਚੰਗੀ ਬਣਦੀ ਫਿਰਨ ਡਈ ਆ ਵੀ ਮੈਂ ਬਹੁਤ ਚੰਗੀ ਆ। ਜੇ ਤੂੰ ਇਹ ਖੀਰ ਖਾ ਕੇ ਦੱਸ ਦਿੰਦੀ ਨਾ, ਤੇ ਹੁਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ ਏ। ਪਰ ਨਾ, ਜਿੰਨੀ ਤੂੰ ਚਲਾਕ ਆ ਨਾ, ਓਨਾ ਤੇ ਇਸ ਘਰ ਦੇ ਵਿੱਚ ਹੋਣਾ ਹੀ ਨਹੀਂ ਆ। ਤੇ ਨਾਲੇ ਇਹਦੀਆਂ ਤੇ ਅੱਖਾਂ ਦੇ ਉੱਤੇ ਪੱਟੀ ਵੱਜੀ ਆ, ਇਹਨੂੰ ਨੀ ਕੁਛ ਵੀ ਸਮਝ ਆਉਂਦੀ। ਇਹਦੀ ਤੇ ਅੱਗੇ ਇੰਨੀ ਹੋ ਚੁੱਕੀ ਆ ਤੇ ਫੇਰ ਤੈਨੂੰ ਭਰਜਾਈ ਭਰਜਾਈ ਕਰਦੀ ਫਿਰਦੀ ਆ। ਮੈਨੂੰ ਤੇ ਇੱਕ ਇਹਦੀ ਸਮਝ ਨਹੀਂ ਆਉਂਦੀ ਵੀ ਇਹ ਕਿੱਦਾਂ ਤੇਰੇ ਨਾਲ ਉਹ ਗੱਲ ਫੇਰ ਜੁੜ ਗਈ ਆ।
ਨੀ ਭੈਣਾ, ਤੈਨੂੰ ਸਾੜਾ ਤੇ ਇਸੇ ਗੱਲ ਦਾ ਵਾ ਕਿ ਇੰਨੀ ਇਹਨਾਂ ਦੇ ਵਿੱਚ ਲੜਾਈ ਹੋਈ ਤੇ ਇਹ ਕਿਉਂ ਬੋਲਣ ਕੂਣ ਡਈਆਂ ਵਾ, ਇਹ ਕਿਉਂ ਹੱਸਣ ਖੇਡਣ ਡਈਆਂ ਵਾ?
ਮੇਰੀ ਗੱਲ ਸੁਣ ਭਾਬੀ, ਤੂੰ ਬੜੀ ਚਲਾਕ ਆ। ਪਹਿਲਾਂ ਤੇ ਜਦੋਂ ਮੈਂ ਆਈ ਆ, ਤੁਸੀਂ ਤੇ ਪਹਿਲਾਂ ਮੈਨੂੰ ਮੂੰਹ ਨਹੀਂ ਲਾਇਆ, ਦੋਵੇਂ ਜੀ ਜਾ ਕੇ ਤੇ ਅੰਦਰ ਵੜ ਗਏ ਆ, ਤੇ ਜੇ ਮੈਂ ਆ ਗਈ ਆ ਤੇ ਹੁਣ ਤੈਨੂੰ ਮੈਂ ਚੰਗੀ ਨਹੀਂ ਲੱਗਣ ਡਈ ਵੀ। ਮੇਰੀ ਗੱਲ ਸੁਣ, ਇਹ ਮੇਰਾ ਵੀ ਘਰ ਵਾ, ਇਹ ਤੁਹਾਡਾ ਕੱਲੀਆਂ ਦਾ ਘਰ ਨਹੀਂ। ਜੇ ਮੇਰੇ ਪੇਕੇ ਆ ਨਾ ਇੱਥੇ, ਤੇ ਮੈਂ ਵੀ ਇੱਥੇ ਆ ਜਾ ਸਕਦੀ, ਮੈਨੂੰ ਕਿਸੇ ਦੇ ਪੁੱਛਣ ਦੀ ਲੋੜ ਨਹੀਂ ਆ।
ਦੀਦੀ, ਇੱਕ ਗੱਲ ਮੇਰੀ ਸੁਣ ਲਓ, ਮੇਰੀ ਮਾੜੀ ਨੀਤ ਨਹੀਂ ਹੈਗੀ ਤੇ ਨਾ ਮੈਂ ਕਦੀ ਤੁਹਾਡਾ ਮਾੜਾ ਸੋਚਿਆ ਹੀ ਆ। ਤੇ ਰਹੀ ਗੱਲ ਇਸ ਘਰ ਦੇ ਵਿੱਚ ਆਉਂਦੀ, ਤੁਸੀਂ ਦਿਨ ਆਓ ਰਾਤ ਆਓ, ਮੈਂ ਤੁਹਾਨੂੰ ਨਹੀਂ ਆਂਦੀ ਵੀ ਤੁਸੀਂ ਇੱਥੇ ਕਿਉਂ ਆਉਂਦੇ ਹੋ, ਪਰ ਇੱਕ ਗੱਲ ਮੇਰੀ ਯਾਦ ਰੱਖਿਓ, ਤੁਸੀਂ ਇਹਦੇ ਤੇ ਵਿਸ਼ਵਾਸ ਨਾ ਕਰਿਓ, ਇੱਕ ਦਿਨ ਨਹੀਂ ਤੇ ਜ਼ਰੂਰ ਧੋਖਾ ਖਾਓਗੇ। ਇਹ ਬਹੁਤ ਦਿਲ ਦੀ ਮਾੜੀ ਜੇ। ਜੋ ਕੁਛ ਇਹਨੇ ਮੈਂ ਅੰਦਰ ਰਸੋਈ 'ਚ ਕਰਦਿਆਂ ਵੇਖਿਆ ਨਾ, ਉਹ ਮੈਂ ਆਪਣੀ ਅੱਖੀਂ ਵੇਖ ਕੇ ਆਈ ਆ, ਫੇਰ ਹੀ ਮੈਂ ਆਈ ਆ। ਨਹੀਂ ਤੇ ਮੈਨੂੰ ਕੀ ਲੋੜ ਹੀ ਆਉਂਦੀ, ਮੈਨੂੰ ਕੀ ਲੋੜ ਹੀ ਬੁਰੇ ਬਣਦੀ? ਜੇ ਮੈਂ ਤੁਹਾਨੂੰ ਇੰਨੇ ਚਿਰਾਂ ਦਾ ਨਹੀਂ ਨਾ ਖਵਾਇਆ ਤੇ ਫਿਰ ਮੈਂ ਕਿਉਂ ਤੁਹਾਨੂੰ ਇੱਥੇ ਬਚਾਉਣ ਲਈ ਆਉਣਾ ਸੀ? ਮੈਂ ਨਹੀਂ ਇਦਾਂ ਦਾ ਕੁਝ ਵੀ ਸੋਚਦੀ ਹੈਗੀ।
ਪੰਮੋ ਦੀਦੀ, ਹੱਦ ਕਰਨ ਡੇ, ਹੱਦੋਂ ਬਾਹਰ ਜਾਣ ਡੇ ਜੇ ਤੁਸੀਂ। ਆਪਣੇ ਆਪ ਨੂੰ ਨਾ ਜ਼ੁਬਾਨ ਨੂੰ ਕੰਟਰੋਲ ਕਰ ਲਓ, ਬਹੁਤ ਜ਼ਿਆਦਾ ਬੋਲਣ ਡੇ ਜੇ ਤੁਸੀਂ।
ਨਾ ਮੈਂ ਕੀ ਗਲਤ ਬੋਲਣ ਡਈ ਆ? ਜੋ ਸਹੀ ਆ ਨਾ, ਉਹ ਗੱਲ ਹੀ ਮੈਂ ਦੱਸਣ ਡਈ ਆ, ਮੈਂ ਕੁਛ ਮਾੜਾ ਨਹੀਂ ਬੋਲਣ ਡਈ। ਤੂੰ ਮੈਨੂੰ ਦੱਸ ਵੀ ਤੂੰ ਨਹੀਂ ਮਿਲਾਇਆ ਕੁਛ ਇਹਦੇ ਵਿੱਚ?
ਜਦੋਂ ਮੈਂ
ਬਸ ਕਰ ਨੀ ਬਸ ਕਰ, ਤੂੰ ਤਾਂ ਪਵਾੜੇ ਦੀ ਜੜ ਵਾਂ। ਤੈਨੂੰ ਤਾਂ ਉਹ ਗੱਲ ਮੇਰੀ ਕੁੜੀ ਘਰ ਆਈ ਚੰਗੀ ਨਹੀਂ ਲੱਗਦੀ। ਪਹਿਲਾਂ ਤਾਂ ਤੂੰ ਉਹਨੂੰ ਆਉਂਦੀ ਨੂੰ ਕਵਾਇਆ ਨਹੀਂ, ਆਪ ਤੇ ਤੂੰ ਕਵਾਉਣਾ ਨਹੀਂ, ਤੂੰ ਤੇ ਉਹ ਗੱਲ ਬੰਦੇ ਦੇ ਵੀ ਕੰਨ ਭਰਤੇ ਵੀ ਤੂੰ ਵੀ ਨਾ ਕਵਾਵੀਂ।
ਮੰਮੀ, ਹੱਦ ਹੋ ਗਈ ਤੁਹਾਡੇ ਵਾਲੀ। ਤੇ ਮੈਂ ਇੱਕ ਬੰਨੇ ਤੇ ਉਹਦੀ ਜਾਨ ਬਚਾਉਣ ਦੀ ਕੋਸ਼ਿਸ਼ ਕਰਨ ਡਈ ਆ, ਇੱਕ ਬੰਨੇ ਤੁਸੀਂ ਗੁਰਮੀਤ ਦੀ ਹਾਂ ਤੇ ਹਾਂ ਵਿੱਚ ਮਿਲਾਈ ਜਾਂਦੇ ਹੀ ਹੋ। ਮੈਨੂੰ ਦੱਸੋ ਵੀ ਮੈਂ ਇਹ ਘਰ 'ਚ ਕੀ ਮਾੜਾ ਕਰਦਾ ਵਾ? ਤੁਹਾਡੀ ਵੀ ਕੁਛ ਸਮਝ ਨਹੀਂ ਲੱਗਦੀ। ਗੰਗਾ ਗਏ ਗੰਗਾ ਦਾਸ, ਜਮਨਾ ਗਏ ਜਮਨਾ ਦਾਸ, ਤੁਸੀਂ ਤਾਂ ਜਿੱਧਰ ਨੂੰ ਮਰਜ਼ੀ ਪਹੁੰਚ ਜਾਂਦੇ ਹੀ ਹੋ।
ਨਹੀਂ, ਮੈਂ ਕਿਸੇ ਦੀ ਸਾਈਡ ਨਹੀਂ ਲੈਂਦੀ, ਮੈਂ ਜੋ ਕੁਝ ਮੈਨੂੰ ਦੇਖਣ ਡਿਆ ਨਾ, ਮੈਂ ਉਹਦਾ ਜਵਾਬ ਦਿੱਤਾ ਤੈਨੂੰ।
ਭਾਬੀ, ਮੇਰੀ ਗੱਲ ਸੁਣ, ਜੇ ਮੈਂ ਹੁਣ ਆਈ ਆ, ਰੋਟੀ ਪਾਣੀ ਤੇ ਮੈਂ ਖਾਣਾ ਸੀ, ਤੇ ਹੁਣ ਦੱਸ ਮੈਂ ਤੂੰ ਤੇ ਮੇਰੇ ਨਾਲ ਬੋਲੀ ਨਹੀਂ, ਤੂੰ ਹੁਣ ਉਹਨੇ ਤੇ ਬਣਾ ਕੇ ਲਿਆਉਣਾ ਸੀ।
ਨੀ ਭੈਣਾ, ਜੇ ਰੋਟੀ ਖਾਣੀ ਸੀ ਤੇ ਤੂੰ ਚਾਅ ਨਾਲ ਖਾ ਲੈਂਦੀ, ਇੱਥੋਂ ਭੁੱਖੀ ਚਲ ਜਾਂਦੀ, ਪਰ ਇਹ ਜਹਾਨ ਤੋਂ ਤਾਂ ਨਾ ਜਾਂਦੀ। ਜਿਹੜੀ ਨੀਤ ਨਾਲ ਇਹਨੇ ਤੈਨੂੰ ਸੱਦਿਆ ਵਾ, ਇਹਨੇ ਤੈਨੂੰ ਮਾਰਨ ਦੀ ਕੋਸ਼ਿਸ਼ ਕਰਨ ਡਈ ਸੀਗੀ। ਇਹਦੇ ਦਿਲ 'ਚ ਖੋਟ ਵਾ। ਮੈਂ ਤੇਰੇ ਗਾੜੀ ਕੀ ਰੋਣ ਡਈ ਆ, ਰੋਟੀਆਂ ਖਾਣੀਆਂ ਵਾ, ਰੋਟੀਆਂ ਖਾਂਦੀ ਖਾਂਦੀ ਆਪਣੀ ਜਾਨ ਗਵਾ ਕੇ ਬਹਿ ਜਾਣਾ ਸੀ ਤੂੰ।
ਉਹ ਨਿਆਣੀ ਆ, ਉਹਨੂੰ ਨਹੀਂ ਦਿਸਣ ਡਿਆ।
ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ ਇਹ ਕੀ ਕਰਦੀਆਂ ਵਾ।
ਤੂੰ ਏਦਾਂ ਕਰਿਆ ਕਰ, ਰੋਟੀ ਬੰਨ ਲਿਆ ਕਰ ਆਪਣੇ ਘਰੋਂ ਤੇ ਇਹਨਾਂ ਦੇ ਸਾਹਮਣੇ ਬਹਿ ਕੇ ਖਾ ਲਿਆ ਕਰ, ਨਾ ਤੇ ਇਹਨਾਂ ਨੂੰ ਪਕਾਉਣੀਆਂ ਪੈਣ ਤੇ ਨਾ ਤੈਨੂੰ ਖਵਾਲਣੀ ਏ।
ਮੰਮੀ, ਇਹੋ ਜੀ ਗੱਲ ਨਹੀਂ ਹੈਗੀ। ਮੈਂ ਤੇ ਉਹਦੀ ਜਾਨ ਬਚਾਉਣ ਦੀ ਸੋਚਣ ਡਈ ਵੀ ਜੇ ਦੀਦੀ ਇਹ ਖੀਰ ਖਾ ਲੈਂਦੀ ਤੇ ਉਹਦੀ ਜਾਨ ਨੂੰ ਖਤਰਾ ਸੀਗਾ, ਉਹਨੇ ਵਿਚਾਰੀ ਨੇ ਮਰ ਮੁੱਕ ਜਾਣਾ ਸੀਗਾ ਤੇ ਸਾਰਾ ਕੁਝ ਇਹਨੇ ਸਾਂਭ ਲੈਣਾ ਸੀਗਾ।
ਨਹੀਂ, ਮੈਨੂੰ ਪਤਾ ਵਾ ਕਿੰਨੀ ਕੁ ਤੂੰ ਜਾਨ ਬਚਾਉਣ ਡਈ ਆ। ਉਹ ਗੱਲ ਆਪਣੇ ਤੁਹਾਡੇ ਆਉਣ ਤੇ ਤੁਹਾਨੂੰ ਚਾ ਚੜ ਜਾਂਦੇ ਆ। ਮੇਰੀ ਇੱਕ ਧੀ ਆ ਤੇ ਤਾਂ ਅਸੀਂ ਉਹਨੂੰ ਵੇਖ ਕੇ ਵੀ ਮੱਥੇ ਤਿਉੜੀਆਂ ਪਾਉਂਦੀਆਂ ਈ ਓ, ਤੇ ਆਕੜ ਤੁਹਾਡੀ ਕਿਤੇ ਗੁੜਗੁੜੇ ਆ।
ਮੰਮੀ, ਆਕੜ ਹੋਵੇ ਕਿਉਂ ਨਾ, ਮੈਂ ਵੀ ਇਸ ਘਰ 'ਚ ਰਹਿਨੀ ਆ, ਮੇਰਾ ਵੀ ਕੋਈ ਨਾਮ ਆ, ਸਾਡੀ ਵੀ ਕੋਈ ਇੱਜ਼ਤ ਆ। ਦੱਸ ਵੀ ਦੀਦੀ ਸਾਡੇ ਨਾਲ ਕਿੱਦਾਂ ਦਾ ਵਿਵਹਾਰ ਕਰਦੇ ਆ।
ਨਹੀਂ, ਹੁਣ ਉਹਨੇ ਤੈਨੂੰ ਕੀ ਬੰਬ ਮਾਰਤਾ ਵਾ? ਇੱਕ ਮੇਰੀ ਧੀ ਆ, ਉਹ ਵੀ ਜੇ ਤੁਹਾਨੂੰ ਆਈ ਚੰਗੀ ਨਹੀਂ ਲੱਗਦੀ। ਜੇ ਉਹਨੇ ਸਤਿ ਸ੍ਰੀ ਅਕਾਲ ਬੁਲਾਈ ਦਿੱਤੀ ਤੈਨੂੰ ਤੇ ਤੂੰ ਨਹੀਂ ਗਾਂਹ ਹੋ ਕੇ ਮਿਲਣਾ ਤਾਂ ਤੂੰ ਦੂਰੋਂ ਸਿਰ ਹਿਲਾ ਦਿੰਦੀਆਂ। ਉਹ ਗੱਲ ਜਿੰਨਾ ਚਿਰ ਮੈਂ ਜਿੰਦੀ ਓਨਾ ਚਿਰ ਮੇਰੀ ਧੀ ਆਊਗੀ। ਤੁਸੀਂ ਤਾਂ ਮੇਰੇ ਹੁੰਦਿਆਂ ਏਦਾਂ ਡਈਆਂ ਕਰਨ ਤੇ ਕੱਲ ਨੂੰ ਮਗਰੋਂ ਉਹਨੂੰ ਕਿੰਨਾ ਕੁ ਮਿਲੋਗੀਆਂ?
ਮੰਮੀ, ਮਿਲਣ ਨੂੰ ਤੇ ਸਾਡਾ ਵੀ ਜੀ ਕਰਦਾ ਵਾ, ਪਰ ਦੀਦੀ ਨੇ ਕੰਮ ਹੀ ਇਦਾਂ ਦੇ ਕੀਤੇ ਆ। ਜਦੋਂ ਦੀਦੀ ਸਾਡੀ ਇੱਜ਼ਤ ਹੀ ਨਹੀਂ ਕਰਦੀ, ਸਾਨੂੰ ਆਪਣੇ ਸਮਝਦੀ ਨਹੀਂ ਆ, ਹਰ ਗੱਲ ਦੇ ਵਿੱਚ ਸਿੰਦੇ ਨੂੰ ਤੇ ਗੁਰਮੀਤ ਨੂੰ ਮੋਹਰੇ ਰੱਖਦੀ ਆ, ਤੇ ਅਸੀਂ ਗਾਂਹ ਹੋ ਹੋ ਕੇ ਕੀ ਕਰੀਏ?
ਨਹੀਂ, ਉਹ ਸਾਰਾ ਕੁਝ ਭੁੱਲ ਕੇ ਨਾ ਤੇ ਫੇਰ ਆਈ ਆ। ਜੇ ਉਹ ਨਾ ਨਾ ਇਹ ਚੀਜ਼ਾਂ ਰੱਖਦੀ ਦਿਲ 'ਚ ਤੇ ਉਹਨੇ ਤੈਨੂੰ ਕਵਾਉਣਾ ਵੀ ਨਹੀਂ, ਉਹਨੇ ਫੇਰ ਤੈਨੂੰ ਕਵਾ ਲਿਆ।
ਮੰਮੀ, ਇਹਦੇ ਕੋਲ ਨਾ ਆਸ ਰੱਖ ਗਾੜੀ ਕਿ ਕੁੜੀ ਨੂੰ ਮਿਲੂਗੀ। ਇਹ ਤੇ ਜਿਹੜਾ ਮਿਲਣ ਡਿਆ ਵਾ ਉਹਨੂੰ ਵੀ ਪਿੱਛੇ ਕਰਨ ਡਈ ਆ ਕਿ ਜੇ ਮੈਂ ਨਹੀਂ ਮਿਲਦੀ ਤੇ ਗੁਰਮੀਤ ਕੱਲ ਹੀ ਮਿਲਦੀ ਆ ਇਹਨੂੰ।
ਨੀ ਤੂੰ ਚੁੱਪ ਹੀ ਕਰ ਜਾ, ਤੈਨੂੰ ਮੈਂ ਦੱਸ ਦਿੱਤਾ ਈ ਓ, ਤੇਰੀ ਹੁਣ ਵਾਹ ਪੇਸ ਨਹੀਂ ਨਾ ਗਈ। ਜਿਹੜੇ ਕੰਮ ਨੂੰ ਤੂੰ ਸੱਦਿਆ ਸੀ ਨਾ, ਮੈਂ ਤੈਨੂੰ ਜਾਣਦੀ ਆ, ਤੂੰ ਤੇ ਅਸਲ ਵਿੱਚ ਉਹਨੂੰ ਮਾਰਨ ਨੂੰ ਸੱਦਿਆ ਸੀਗਾ ਤੇ ਤੇਰੀ ਉਹ ਨਹੀਂ ਗੱਲ ਬਣੀ। ਹੁਣ ਤੂੰ ਡਈ ਆ ਤਾਂ ਦੀਆਂ ਗੱਲਾਂ ਕਰਨ, ਤੇ ਜੇ ਕਿਤੇ ਉਹਨੂੰ ਕੁਛ ਹੋ ਜਾਂਦਾ ਨਾ ਤੇ ਤੇਰੇ ਕੀ ਇਰਾਦੇ ਆ ਵੀ ਮੈਂ ਬਚ ਜਾਂਦੀ?
ਕਿਉਂ?
ਤੈਨੂੰ ਜੇਲ੍ਹ ਦਾ ਪਾਣੀ ਪਿਆਲਣਾ ਸੀਗਾ। ਅਸੀਂ ਹੈਗੇ ਆ ਉਹਦੇ ਮਗਰ। ਜੇ ਅਸੀਂ ਹੁਣ ਉਹਨੂੰ ਮੂੰਹ ਤੇ ਨਹੀਂ ਨਾ ਕਰਾਉਂਦੇ, ਇਹਦਾ ਮਤਲਬ ਇਹ ਥੋੜਾ ਵਾ ਵੀ ਜੋ ਮਰਜ਼ੀ ਤੂੰ ਕਰਦੀ ਰਵੇਂ ਤੇ ਅਸੀਂ ਕੋਈ ਗੱਲ ਦੇ ਵਿੱਚ ਕੂਣਾ ਹੀ ਨਹੀਂ ਹੈਗਾ।
ਤੇ ਮੈਨੂੰ ਨਹੀਂ ਪਤਾ ਹੈਗਾ ਕਿ ਜੇ ਮੈਂ ਉਹਨੂੰ ਮਾਰੂੰਗੀ ਤੇ ਮੈਨੂੰ ਜੇਲ੍ਹ ਲੈ ਖੜਨਗੇ, ਪੁਲਿਸ ਵਾਲੇ ਆਉਣਗੇ, ਤੇ ਮੈਂ ਉਹਨੂੰ ਕਿਉਂ ਮਾਰਨਾ ਵਾ?
ਨੀ ਨਖੱਤੀਏ, ਉਹ ਜਿਹੜੇ 12 ਕਿੱਲੇ ਤੋਂ ਮੁੰਡੇ ਦੇ ਨਾਂ ਕਰਾਈ ਨਾ, ਉਹ ਮਰਨ ਮਰਾਉਣ ਤੱਕ ਗੱਲਾਂ ਕਰਦੇ ਈ ਓ। ਤੇਰੇ ਅੱਖਾਂ ਦੇ ਉੱਤੇ ਨਾ ਲਾਲਚ ਦੀ ਪੱਟੀ ਬੱਧੀ ਆ। ਸਾਨੂੰ ਵੀ ਪਤਾ ਵਾ ਜਿੱਦਾਂ ਦੀ ਤੂੰ ਹੈਗੀ ਆ, ਜਿੰਨੀ ਤੂੰ ਉਹ ਗੱਲ ਚੰਗੀ ਦਿਖਦੀ ਆ ਨਾ, ਓਨੀ ਹੈ ਨਹੀਂ ਹੈਗੀ। ਤੇਰੇ ਦਿਲ ਦੇ ਵਿੱਚ ਜ਼ਹਿਰ ਵਾ ਗੁਰਮੀਤ ਕੌਰੇ, ਤੇ ਇਹ ਗੱਲਾਂ ਜਿਹੜੀਆਂ ਨਾ ਮੈਂ ਜਾਣਦੀ ਆ, ਦੀਦੀ ਨਹੀਂ ਜਾਣਦੀ।
ਉਹ ਤੇਰੇ 'ਚ ਹੀ ਜ਼ਹਿਰ ਵਾ ਤੇ ਤੂੰ ਹੀ ਬੁਰੀ ਆ, ਤੈਨੂੰ ਤਾਂ ਹੀ ਸਾਰੇ ਬੁਰੇ ਲੱਗਣ ਡਏ ਆ।
ਉਹਦਾ ਤੇਰੇ ਨਾਲ ਵਾਹ ਨਹੀਂ ਪਿਆ। ਇਹੋ ਜੀ ਗੁਰਮੀਤ ਕੋਈ ਗੱਲ ਨਹੀਂ ਹੈਗੀ। ਮੈਂ ਉਹਨੂੰ ਨਾ ਆਪਣੀਆਂ ਭੈਣਾਂ ਵਾਂਗੂ ਸਮਝਦੀ ਆ ਤੇ ਉਹਦੀ ਬਹੁਤ ਇੱਜ਼ਤ ਵੀ ਕਰਦੀ ਆ।
ਬਹੁਤ ਭੈਣਾਂ ਵਾਂਗੂ ਸਮਝਦੀ ਆ, ਵੇਖਣ ਡਈ ਆ ਕੀ ਭੈਣਾਂ ਵਾਂਗੂ ਸਮਝਿਆ। ਬੁਰਕੀ ਵਿਚਾਰੀ ਦੇ ਮੂੰਹ 'ਚ ਨਹੀਂ ਗਈ ਹੈਗੀ, ਤੂੰ ਬਾਹਰ ਕੱਢ ਦਿੱਤੀ ਆ। ਕੀ ਲੱਛਣ ਕਰਦੀ ਫਿਰਦੀ ਆ, ਬਣਾ ਕੇ ਦੇਣਾ ਤੂੰ ਛੱਡਿਆ ਤੇ ਉਹਨੂੰ ਬਣੀ ਹੋਈ ਚੀਜ਼ ਨਹੀਂ ਤੂੰ ਖਾਣ ਦੇਣ ਡਈ।
ਨਾ ਇਹ ਤੈਨੂੰ ਮੈਂ ਆਖਿਆ ਇਹਨਾਂ ਦੇ ਮਾਮਲੇ ਨਾ ਟੰਗ ਅੜਾਇਆ ਕਰ, ਤੂੰ ਵੀ ਨਾ ਹੜੜ ਕੇ ਫੇਰ ਆਉਣੀ ਆ। ਜੇ ਤੇਰੀ ਬੇਇੱਜ਼ਤੀ ਨਾ ਹੋਵੇ, ਤੈਨੂੰ ਮਸਾਂ ਨਹੀਂ ਗੱਲ ਸਮਝ ਮੈਂ।
ਹੱਦ ਹੋ ਗਈ ਤੁਹਾਡੇ ਵਾਲੀ। ਮੈਂ ਆਖਿਆ ਕੀ ਆ? ਮੈਂ ਤੇ ਜੋ ਸੱਚ ਵਾ ਨਾ ਉਹੋ ਹੀ ਬੋਲਣ ਡਈ ਆ। ਮੈਨੂੰ ਕੀ ਲੋੜ ਆ ਇਹਨਾਂ ਦੀ ਗੱਲ ਦੇ ਵਿੱਚ ਆਉਣ ਦੀ? ਮੈਂ ਤਾਂ ਬਸ ਇਹਦੀ ਜਾਨ ਬਚਾਉਣ ਡਈ ਆ।
ਕੋਈ ਲੋੜ ਨਹੀਂ ਜਾਣ ਚਾਹੁੰਦੀ, ਉਹ ਨਿਆਣੀ ਨਹੀਂ ਹੈਗੀ। ਉਦਾਂ ਤੇਰੀ ਜਦੋਂ ਬੇਇੱਜ਼ਤੀ ਨਾ ਹੋਵੇ, ਤੂੰ ਮੈਨੂੰ ਮਜ਼ਾ ਨਹੀਂ ਜ਼ਿੰਦਗੀ ਦਾ ਸਮਝ ਮੈਂ।
ਤੁਸੀਂ ਮੇਰੇ ਸੱਚ ਤੇ ਯਕੀਨ ਕਿਉਂ ਨਹੀਂ ਕਰਨ ਡਏ? ਇਹ ਝੂਠ ਬੋਲਣ ਡਈ ਆ ਤੇ ਤੁਸੀਂ ਯਕੀਨ ਕਰੋ ਮੇਰੇ ਤੇ, ਮੇਰੀ ਗੱਲ ਮੰਨੋ ਤੁਸੀਂ।
ਨੀ ਤੇਰੇ ਸੱਚ ਤੇ ਕਿਸੇ ਨੇ ਯਕੀਨ ਨਹੀਂ ਕਰਨਾ ਹੈਗਾ। ਤੂੰ ਝੂਠੀ ਆ ਇੱਕ ਨੰਬਰ ਦੀ ਤੇ ਝੂਠੀ ਆ, ਪੱਲੇ ਤੇਰੇ ਕੁਛ ਨਹੀਂ ਝੂਠ ਬੋਲਣ ਤੋਂ ਬਗੈਰ।
ਉਹ ਯਾਰ ਤੈਨੂੰ ਨਾ ਸੱਚ ਬੋਲਣ ਦੀ ਕੋਈ ਲੋੜ ਨਹੀਂ। ਜੋ ਸਾਹਮਣੇ ਤੇ ਯਕੀਨ ਨਹੀਂ ਕਰਦੇ, ਜਿੰਨਾ ਮਰਜ਼ੀ ਸੱਚੀ ਬੋਲੀ ਜਾ, ਇਹਨਾਂ ਯਕੀਨ ਨਹੀਂ ਕਰਨਾ। ਐਵੇਂ ਨਾ ਆਪਣੇ ਆਪ ਨੂੰ ਸਾਬਤ ਕਰਨ ਦੀ ਲੋੜ ਕੋਈ ਨਹੀਂ, ਇਹ ਝੂਠੇ ਸਭ।
ਮੈਂ ਨਹੀਂ ਆ, ਹੱਦ ਹੋ ਗਈ ਆ। ਤੁਸੀਂ ਮੇਰੇ ਤੇ ਇੱਕ ਵਾਰੀ ਯਕੀਨ ਕਰੋ, ਮੇਰੀ ਗੱਲ ਮੰਨ ਲਓ, ਤੁਸੀਂ ਇੱਕ ਦਿਨ ਪਛਤਾਓਗੇ। ਇਹ ਗੁਰਮੀਤ ਜੋ ਵੀ ਕਰਨ ਡਈ ਆ ਨਾ, ਗਲਤ ਕਰਨ ਡਈ ਆ। ਅੱਗੇ ਵੀ ਤੇ ਤੁਹਾਡੀਆਂ ਅੱਖਾਂ ਉਘੜੀਆਂ ਹੈਗੀਆਂ, ਤੁਸੀਂ ਫੇਰ ਗੁਰਮੀਤ ਤੇ ਯਕੀਨ ਕਰੀ ਜਾਂਦੇ ਹੋ ਤੇ ਜਿਹੜੇ ਬੰਦੇ ਨੇ ਕੁਛ ਕੀਤਾ ਨਹੀਂ ਆ, ਉਹਨੂੰ ਤੁਸੀਂ ਗਲਤ ਸਾਬਿਤ ਕਰੀ ਜਾਂਦੇ ਹੋ। ਦੀਦੀ, ਤੁਸੀਂ ਇੱਥੇ ਯਕੀਨ ਨਾ ਕਰੋ, ਮੇਰੀ ਗੱਲ ਮੰਨ ਲਓ। ਇਹ ਧੋਖੇਬਾਜ਼ ਆ, ਇਹਨੇ ਤੁਹਾਨੂੰ ਧੋਖਾ ਦੇਣਾ ਵਾ, ਤੁਸੀਂ ਪਛਤਾਓਗੇ ਇੱਕ ਦਿਨ।
ਨੀ ਜਦੋਂ ਮੈਂ ਕੁਛ ਕੀਤਾ ਹੀ ਨਹੀਂ ਆ ਤੇ ਉਹ ਕੀ ਤੇਰਾ ਯਕੀਨ ਕਰ ਲੈਣ? ਉਹਨਾਂ ਨੂੰ ਕੋਈ ਪਤਾ ਨਹੀਂ, ਉਹ ਨਿਆਣੀਆਂ ਵਾ, ਉਹਨਾਂ ਦੀ ਅੱਖਾਂ ਤੇ ਪੱਟੀ ਵੱਜੀ ਆ।
ਨੀ ਭੈਣਾ, ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਇਸ ਟਾਈਮ ਤੇ ਉਹਨੂੰ ਤੂੰ ਕਿਹੜੀ ਬੂਟੀ ਸੰਘਾਈ ਆ ਜਿਹੜੀ ਮੇਰੀ ਗੱਲ ਨਹੀਂ ਮੰਨਣ ਡਈਆਂ ਤੇ ਉਹ ਤੇਰੀ ਗੱਲ ਮੰਨਣ ਡਈਆਂ ਵਾ। ਪਤਾ ਨਹੀਂ ਇਹੋ ਜਿਹਾ ਕੀ ਉਹਨਾਂ ਦੇ ਸਿਰ 'ਚ ਪਾਤਾ ਤੂੰ।
ਤੇ ਜਿਹੜੀ ਮੈਂ ਉਹਨਾਂ ਨੂੰ ਬੂਟੀ ਸੰਘਾਈ ਆ, ਤੂੰ ਵੀ ਸੰਘਾ ਕੇ ਵੇਖ ਲਾ।
ਨੀ ਭੈਣਾ, ਚੁੱਪ ਕਰ ਜੋ।
ਸਾਡੇ ਕੋਲ ਭੈਣਾਂ ਉਹ ਚੀਜ਼ਾਂ ਨਹੀਂ ਹੈਗੀਆਂ।
ਤੁਸੀਂ ਤੇ ਮੇਰੇ ਕਰਕੇ ਕਲੇਸ਼ ਹੀ ਪਾ ਲਿਆ ਘਰ ਦੇ ਵਿੱਚ। ਜੇ ਮੇਰੀ ਇਹਦੇ ਹੱਥੋਂ ਆਈ ਨਾ ਤੇ ਇਹਦੇ ਹੱਥੋਂ ਹੀ ਆਉਣੀ ਆ। ਜਾਂਦੇ ਨੇ ਨਾ, ਜਾਂ ਕੋ ਰੱਖੇ ਸਾਈਆਂ ਤੇ ਮਾਰ ਸਕੇ ਨਾ ਕੋਈ, ਉਹ ਗੱਲ ਵਾ। ਜੇ ਮੇਰੀ ਵਧੀ ਹੋਈ ਨਾ ਤੇ ਆਪੇ ਵੱਜ ਜਾਣਾ ਮੈਂ।
ਵੱਧ ਤੇਰੀ ਗਈ ਸੀ, ਜੇ ਦੋ ਚਮਚੇ ਮੂੰਹ ਚ ਪਾਉਂਦੀ ਨਾ ਭੈਣੇ, ਤੇ ਹੁਣ ਫੁੜਕ ਜਾਣਾ ਸੀ ਤੇ ਨਾਲ ਨਾ ਸਾਡਾ ਇਹਨੇ ਫੇਰ ਸਾਈਡ ਤੇ ਹੋਣਾ ਸੀ। ਇਹਨਾਂ ਨੇ ਦਿੱਤੀ ਇਹਨਾਂ ਨੇ ਆ। ਮੈਂ ਰੱਖੀ ਰੋਂਦਾ ਰੱਖੀ ਚੁੰਗੀ ਪਾਈ ਇਹਨਾਂ ਦੋਵਾਂ ਜੀਆਂ ਨੇ ਆ।
ਤੇ ਵੀਰ, ਇਹ ਕਿਹੜੀ ਫਿਰ ਇੱਥੇ ਬਚੀ ਰਹੂਗੀ ਜੇ ਮੈਨੂੰ ਮਾਰ ਦੂਗੀ? ਇਹ ਇੱਥੇ ਨਾ ਫਿਰ ਬੈਠੀ ਰਹੂਗੀ।
ਇਹਨੂੰ ਕੁੱਖ ਨਹੀਂ ਹੋਣਾ। ਅੱਗੇ ਪੁਲਿਸ ਨੇ ਕੀ ਕਰ ਲਿਆ? ਅੱਗੇ ਬਚ ਗਈ ਨਾ। ਅਸੀਂ ਫਸਦੇ ਜਦੋਂ ਫਸਦੇ ਆ, ਸਾਡੀ ਬੇਇੱਜ਼ਤੀ ਆ ਜਾਂਦੀ। ਮੁੜ ਕੇ ਮਾਤਾ ਸਾਡੀ ਵੀ ਉਸੇ ਇੱਧਰ ਹੋ ਜਾਂਦੀ, ਸਾਡੀ ਤੇ ਮੁੜ ਕੇ ਬਾਤ ਨਹੀਂ ਪੁੱਛਦਾ।
ਤੇ ਭਾਜੀ, ਜੇ ਪੁਲਿਸ ਲੈ ਕੇ ਆਈ ਤੇ ਮੁੰਡਾ ਫਿਰ ਮੇਰਾ ਲੈ ਹੀ ਗਈ ਨਾ।
ਦੇ ਦਿੱਤਾ ਨਾ ਮੈਂ ਮੁੰਡਾ।
ਉਹ ਤੇ
ਤੁਸੀਂ ਵੀ
ਉਹ ਅਸਲ 'ਚ ਤੂੰ ਫਸੀ ਪਈ ਸੀ, ਪੁਲਿਸ ਵਾਲੀ ਨੇ ਤੈਨੂੰ ਗੱਲ ਨਹੀਂ ਕਰਨ ਦਿੱਤੀ, ਤੂੰ ਝੂਠੀ ਸੀਗੀ। ਜੇ ਕਿਤੇ ਤੂੰ ਉੱਥੇ ਸਾਈਨ ਨਾ ਨਾ ਕੀਤੇ ਹੁੰਦੇ ਕਾਗਜ਼ਾਂ ਦੇ ਉੱਤੇ ਤੇ ਲਾਈ ਮੋਰੀ, ਜੇ ਗੁਰਮੀਤ ਤੂੰ ਇਹਨਾਂ ਨੂੰ ਉਹ ਗੱਲ ਦੇ ਦਿੰਦੀ ਨਾ ਮੁੰਡਾ, ਤੇ ਜਾ ਮੇਰਾ ਨਾਂ ਵਟਾ ਦਿੰਦੀ।
ਤੇ ਜੇ ਫਸੀ ਪਈ ਤੇ ਹੁਣ ਨੀ ਮੈਨੂੰ ਪਤਾ ਕਿ ਉਹਨੂੰ ਮੈਂ ਜ਼ਹਿਰ ਦਊਂਗੀ ਤੇ ਮੈਂ ਫਸਣਾ ਵਾ।
ਨੀ ਭੈਣਾ, ਹੁਣ ਤੂੰ ਨਹੀਂ ਫਸਣਾ, ਤੂੰ ਮੈਨੂੰ ਫਸਾਉਣਾ ਹੀ ਉਲਟਾ ਵੀ ਪੰਮੋ ਨੇ ਪਾਇਆ ਵਾ ਤੇ ਮੇਰੇ ਕੋਲ ਨਹੀਂ ਜੇਲ੍ਹ ਦਾ ਪਾਣੀ ਪੀਤਾ ਜਾਂਦਾ। ਜਾ ਮੇਰੀਏ ਭੈਣੇ, ਇਹੋ ਜਿਹੇ ਪਾਪ ਕਰਨੇ ਨਾ ਬਖਸ਼ ਦੇ, ਕਾਹਨੂੰ ਤੇਰੀ ਮੱਤ ਤੇ ਪੜਦਾ ਪੈ ਗਿਆ ਵਾ, ਮਾੜੇ ਕੰਮ ਦਾ ਮਾੜਾ ਨਤੀਜਾ ਹੁੰਦਾ ਵਾ।
ਜਾ ਨੀ ਭੈਣਾ, ਚੱਲ ਜਾ, ਉਹਨੂੰ ਖਾ ਲੈਂਦੇ। ਜੇ ਆ ਗਈ ਹੈ ਨਾ ਕੁੜੀ ਤੇ ਉਹਨੂੰ ਚੈਨ ਦੇ ਨਾਲ ਰੋਟੀ ਖਾ ਲੈਂਦੇ ਮਸਾਂ।
ਨਹੀਂ, ਇਹ ਚ ਨਹੀਂ ਕੱਖ ਹੈਗੀ, ਇਹ ਤੇ ਮਾਤਾ ਦੀ ਫਿਰ ਡੋਲਣੀ ਕਾਹਨੂੰ ਸੀ? ਉਹ ਖਵਾਲਣੀ ਇਹਨਾਂ ਨੂੰ ਹੱਥ ਮਾਰ ਕੇ ਡੋਲੀ ਕਿਉਂ ਜਾਨ ਵਿੱਚ ਚਮਚੇ ਦੋ ਦੋ ਵੀ ਖਾਂਦੀ, ਦੋਨੋਂ ਖਵਾਲਦੀ, ਫੇਰ ਲੱਗਦਾ ਪਤਾ।
ਤੇ ਜਦੋਂ ਜ਼ਬਰਦਸਤੀ ਖਵਾਈ ਜਾਂਦੀ, ਮੂੰਹ 'ਚ ਪਾਈ ਜਾਂਦੀ, ਮੈਂ ਕਹਿਣ ਡਈ ਕਿ ਉਹਨਾਂ ਨੂੰ ਖਾ ਲੈਣ ਦੋ, ਮੈਂ ਉੱਥੇ ਆਪਣੇ ਵਾਸਤੇ ਰੱਖੀ ਆ।
ਤੇ ਉਹ ਵੀ ਖੀਰ ਉੱਥੋਂ ਲਿਆਂਦੀ ਤੂੰ, ਇਹੋ ਦੋ ਚਮਚੇ ਖਾਂਦੇ, ਕੀ ਗੱਲ ਮਾੜਾ ਡਿੱਗ ਚੱਲਿਆ ਸੀ ਤੇਰਾ?
ਚਲੋ ਬੱਸ ਕਰੋ ਹੁਣ, ਰੌਲਾ ਨਾ ਪਾਈ ਜਾਓ।
ਜਾਓ, ਤੁਹਾਡੇ ਨਾਲ ਨੀ ਵਾਰੇ ਆ ਸਕਦੇ।
ਮੈਂ ਆਪਣੀ ਕੁੜੀ ਲਈ ਆਪੇ ਰੋਟੀ ਬਣਾ ਲੈਂਦੀ ਆ। ਜਾਓ ਜਾ ਕੇ ਤਾਂ ਆਪੋ ਆਪਣੇ ਕੰਮਾਂ ਤੇ ਲੱਗੋ।
ਉਹ ਮੰਮੀ, ਮੈਂ ਕੋਈ ਮਾੜੀ ਗੱਲ ਨਹੀਂ ਆਖਣ ਡਈ, ਤੁਸੀਂ ਵੀ ਇਹਨਾਂ ਦੇ ਨਾਲ ਰਲ ਗਈ ਹੋ, ਮੇਰੀ ਗੱਲ ਤਾਂ ਤੁਸੀਂ ਸਮਝਣ ਹੀ ਨਹੀਂ ਡਏ ਹੈਗੇ।
ਉਹ ਚੱਲ ਦਫਾ ਕਰ, ਜੋ ਕਰਦੇ ਨੇ ਕਰਦੇ, ਜੋ ਤੇਰੀ ਗੱਲ ਤੇ ਯਕੀਨ ਕੋਈ ਨਹੀਂ ਕਰਦਾ, ਐਵੇਂ ਸਿਰ ਖਾਈ ਨਹੀਂ ਹੁੰਦਾ। ਚੱਲ ਇੰਦਰਾ।
ਵੇਖ ਲਾ ਕੀ ਕਰਦੀਆਂ ਈ ਓ। ਜੇ ਕਿਤੇ ਉਹ ਆਪਣੀ ਭੈਣ ਆਈ ਹੁੰਦੀ ਤੇ ਨਾ ਅੱਗੇ ਪਿੱਛੇ ਫਿਰਨਾ ਸੀ, ਵੰਨ ਸਵੰਨਾ ਬਣਾ ਬਣਾ ਖਵਾ ਲੈਣਾ ਸੀ। ਉਹ ਗੱਲ ਇਹ ਮੇਰੀ ਹੈਗੀ, ਕੋਈ ਧਿਆਨ ਨਹੀਂ ਦੇਣ ਡਿਆ। ਇੱਕ ਨੇ ਦਿੱਤੀ ਤੇ ਉਹ ਵੀ ਪਵਾੜਾ ਪਾ ਲਿਆ, ਪਤਾ ਨਹੀਂ ਇਹਦੇ ਚ ਕੀ ਪਾਇਆ।
ਇਹ ਮਾਤਾ ਮਜਬੂਰ ਕਰਦੀ ਆ ਕਿ ਮੈਂ ਵੀ ਜਿੱਦਾਂ ਬੂਹਾ ਢੋ ਕੇ ਅੰਦਰ ਬਹਿ ਗਈ ਆ ਨਾ, ਤੇ ਇਹ ਗੁਰਮੀਤ ਵੀ ਏਦਾਂ ਕਰਿਆ ਕਰੇ ਤੇ ਅੰਦਰ ਵੜ ਕੇ ਬਹਿ ਜਾ ਕਰੇ ਨਾਲ ਲੈ ਕੇ ਸਿੰਦੇ ਨੂੰ ਚੁੱਪ ਕਰਕੇ।
ਮੈਂ ਮੰਮੀ ਨਾ ਆਇਆ ਕਰੂੰਗੀ, ਇਹ ਸੌਖੀਆਂ ਹੋ ਜਾਣ ਫਿਰ।
ਨਾ ਪੁੱਤ, ਏਦਾਂ ਕਿਉਂ ਕਹਿੰਦੀ ਆ? ਜਿੰਨਾ ਚਿਰ ਤੇਰੀ ਮਾਂ ਜਿੰਦੀ ਜਾਗਦੀ ਆ ਨਾ, ਓਨਾ ਚਿਰ ਤੈਨੂੰ ਇੱਥੋਂ ਕੋਈ ਨਹੀਂ ਰੋਕ ਸਕਦਾ, ਭਾਵੇਂ ਦਿਨ ਆ ਤੇ ਭਾਵੇਂ ਰਾਤ ਆ।
ਰਾਤ ਕੀ ਆਵਾਂ ਆ ਆਕੜ ਵੇਖ ਲਈ ਮੇਰੇ ਭਰਾ ਦੀ, ਉਹਨੂੰ ਰਨ ਨੂੰ ਫੜ ਕੇ ਤੇ ਬਾਹੋਂ ਲੈ ਗਿਆ ਵਾ, ਤੇ ਭੈਣ ਦੀ ਤੇ ਬੇਇੱਜ਼ਤੀ ਹੁੰਦੀ ਉਹ ਨਹੀਂ ਵੇਖਿਆ ਵੀ।
ਦੀਦੀ, ਓਦਾਂ ਨਾ ਉਹ ਤੈਨੂੰ ਘਰ ਆਏ ਨੂੰ ਨਾ ਜਰਦੀ ਨਹੀਂ ਹੈਗੀ, ਤੇ ਉਹਨੂੰ ਇਹ ਆ ਕਿ ਇਹ ਵੀ ਨਾ ਇਹਦਾ ਆਈ ਭਗਤ ਕਰੇ ਇਹਦੀ ਆਈ ਦੀ, ਤੇ ਇਹਦਾ ਨਾ ਨਾਲੇ ਨਾ ਜਿਹੜੀ ਆ ਮੈਨੂੰ ਮੁੰਡਾ ਲਿਆਉਣ ਦੀ ਸਲਾਹ ਦਿੱਤੀ ਨਾ, ਉਹ ਵੀ ਇਹਨੂੰ ਪੰਮੋ ਨੇ ਦਿੱਤੀ। ਇਹਨੇ ਮੇਰੇ ਕੰਨ ਭਰੇ ਸੀ ਕਿ ਜਾ ਕੇ ਤਾਂ ਆਪਣਾ ਮੁੰਡਾ ਲੈ ਆ, ਪੈਲੀ ਜਿਹੜੀ ਆ ਸਾਰੀ ਤੇ ਮੁੰਡੇ ਦੇ ਨਾਂ ਤੇ ਕਰ ਦਿੱਤੀ ਆ ਦੀਦੀ ਨੇ, ਤੇ ਹੁਣ ਆਪਣਾ ਮੁੰਡਾ ਵਾਪਸ ਘਰ ਲੈ ਆ। ਤੇ ਮੈਂ ਵੀ ਡੰਗਰ ਓਦਾਂ ਦੀ ਮਗਰ ਲੱਗ ਗਈ ਤੇ ਜਾ ਕੇ ਤੇ ਮੈਂ ਮੁੰਡਾ ਲੈ ਆਈ, ਤੇ ਤੁਹਾਡੇ ਕੋਲ ਮੈਂ ਬੁਰੀ ਬਣ ਗਈ।
ਅੱਛਾ, ਏਦਾਂ ਹੋਇਆ?
ਇਹ ਸਾਰੀ ਕਾਰਵਾਈ ਇਹਨੇ ਮੈਨੂੰ ਦੱਸੀ ਸੀ ਕਿ ਏਦਾਂ ਕਰ ਤੂੰ ਜਾ ਕੇ।
ਲੈ ਮੰਮੀ, ਸੁਣ ਲਾ ਹੁਣ ਤੂੰ ਵੀ।
ਨਹੀਂ, ਜੇ ਉਹਨੇ ਤੈਨੂੰ ਕਿਹਾ ਸੀ ਤੇ ਤੂੰ ਇੱਕ ਵਾਰੀ ਘਰ 'ਚ ਗੱਲ ਕਰ ਦੂੰ ਹਾਂ ਵੀ ਮੈਨੂੰ ਪੰਮੋ ਏਦਾਂ ਕਹਿਣ ਡਈ ਤੇ ਕਿੱਦਾਂ ਕਰਾਂ।
ਮੈਂ ਕਿੱਦਾਂ ਕਰਦੀ ਮੰਮੀ? ਮੈਨੂੰ ਉਹਨੇ ਕਿਹਾ ਸੀ ਕਿ ਗੱਲ ਨਾ ਮੰਮੀ ਦੇ ਨਾਲ ਕਰੀ, ਤੇ ਮੈਂ ਤੈਨੂੰ ਕਹਿੰਨੀ ਆ ਕਿ ਸਲਾਹ ਦਿੰਨੀ ਆ ਕਿ ਰਮਾਨ ਦੇ ਨਾਲ ਤੇ ਜਾ ਕੇ ਮੁੰਡਾ ਲੈ ਆ। ਜੇ ਮੈਂ ਮੁੰਡਾ ਹੀ ਲਿਆਉਣਾ ਸੀ ਤੇ ਮੈਂ ਕਾਹਦੇ ਵਾਸਤੇ ਤੁਹਾਨੂੰ ਦੇਣਾ ਸੀ ਉਦੋਂ?
ਨਹੀਂ, ਇਹਦੀ ਗੱਲ ਛੱਡ, ਇਹ ਤੇ ਮੇਰੇ ਕੋਲ ਜਦੋਂ ਬਹਿੰਦੀ ਨਾ, ਮੇਰੇ ਵੀ ਕੰਨ ਹੀ ਭਰਦੀ ਰਹਿੰਦੀ ਆ। ਤੇ ਬਾਕੀ ਤੂੰ ਬਹੁਤਾ ਰੌਲਾ ਨਾ ਪਾ, ਕੁੜੀ ਦੋ ਘੜੀਆਂ ਆਈ ਆ, ਕਿਤੇ ਮੈਨੂੰ ਵੀ ਉਹਦੇ ਨਾਲ ਦੁੱਖ ਸੁੱਖ ਬੋਲ ਲੈਣ ਦੇ। ਜਾ ਜਾ ਕੇ ਤੇ ਕਿਤੇ ਕੋਈ ਕੰਮ ਧੰਦਾ ਕਰ ਆਪਣਾ।
ਚੱਲ ਦੀਦੀ, ਛੱਡ ਗਾਨਾਂ ਨੂੰ, ਦਫਾ ਕਰ। ਤੂੰ ਦੱਸ, ਮੈਂ ਤੇਰੇ ਵਾਸਤੇ ਲਿਆਵਾਂ ਹੋਰ ਖੀਰ ਪਾ ਕੇ?
ਨਹੀਂ, ਮੈਨੂੰ ਨਹੀਂ ਚਾਹੀਦੀ ਉਹਨੂੰ ਖੀਰ ਖਾ, ਮੇਰਾ ਦਿਲ ਨਹੀਂ ਕਰਨਾ, ਮੇਰਾ ਮਨ ਭਰ ਗਿਆ। ਜਾ ਭਾਬੀ, ਤੂੰ ਆਪਣਾ ਕੰਮ ਕਰ ਲੈ ਜਾ ਕੇ।
ਜੀ ਤੁਸੀਂ ਵੀ ਉਹਨਾਂ ਦੇ ਮਗਰ ਲੱਗ ਗਏ ਜੇ ਤੇ ਯਕੀਨ ਕਰ ਲਿਆ ਉਹਨਾਂ ਦੀਆਂ ਗੱਲਾਂ 'ਚ ਕਿ ਮੈਂ ਖੀਰ ਦੇ ਵਿੱਚ ਕੁਝ ਪਾਇਆ ਵਾ, ਤਾਂ ਹੀ ਲੱਗਦਾ ਤੁਸੀਂ ਮਨਾ ਕਰਤਾ ਮੈਨੂੰ।
ਨਹੀਂ ਨਹੀਂ, ਮੈਂ ਨਹੀਂ ਹੁਣ ਖੀਰ ਖਾਣੀ, ਮੇਰਾ ਤਾਂ ਵੈਸੇ ਮਨ ਭਰ ਗਿਆ ਤੁਹਾਡੀਆਂ ਗੱਲਾਂ ਸੁਣ ਸੁਣ ਕੇ ਹੀ। ਹੁਣ ਤੂੰ ਜਾ ਆਪਣਾ ਕੰਮ ਕਰ ਜਾ ਕੇ।
ਵੇਖੋ ਦੀਦੀ, ਇੰਨਾ ਤੁਸੀਂ ਦੁਖੀ ਨਾ ਹੋਵੋ ਤੇ ਇੰਨੀ ਟੈਨਸ਼ਨ ਨਾ ਲਓ। ਇਹਨਾਂ ਨੂੰ ਤਾਂ ਛੱਡੋ ਪਰਾਂ ਤੁਸੀਂ, ਤੇ ਤੇਰਾ ਭਰਾ ਭਰਜਾਈ ਅਸੀਂ ਹੈਗੇ ਆ ਨਾ, ਅਸੀਂ ਤੈਨੂੰ ਮਿਲਾਂਗੇ, ਵਰਤਾਂਗੇ, ਜਿੱਥੇ ਤੇਰਾ ਹੋਊਗਾ ਨਾ ਖੁਸ਼ੀ ਦਾ ਗਮੀ ਦਾ, ਸਾਰੇ ਥਾਂ ਤੇ ਜਾਵਾਂਗੇ। ਆਵੇ ਮਾਤਾ ਜਿੰਦੀ ਜਾਗਦੀ ਆ ਤੇ ਇਹਦੇ ਸਾਹਮਣੇ ਇਦਾਂ ਕਰਨ ਦੇ, ਤੇ ਇਹਨਾਂ ਨੇ ਤੈਨੂੰ ਬਾਅਦ ਚ ਕਿੱਥੋਂ ਮਿਲਣਾ ਵਾ? ਆਹੀ ਮਾਤਾ ਹੀ ਹੈ ਜਿਹੜੀ ਉਹਨਾਂ ਦੀ ਸਾਈਡ ਲੈਂਦੀ ਆ, ਮਗਰ ਮਗਰ ਕਹਿੰਦੀ ਪੰਮੋ ਪੰਮੋ ਤੇ ਗੁਰਨਾਮ ਆ, ਮੈਨੂੰ ਤਾਂ ਆਂਦੀ ਕਿ ਤੂੰ ਚੰਗੀ ਨਹੀਂ ਆ।
ਸਹੀ ਗੱਲ ਵਾ, ਇਹ ਤੇ ਮੇਰੇ ਹੁੰਦਿਆਂ ਨਹੀਂ ਉਹ ਗੱਲ ਮਿਲਣ ਵਰਤਣ ਵਾਲੀਆਂ ਗੱਲਾਂ ਕਰਦੇ, ਤੇ ਮਗਰੋਂ ਇਹ ਕੀ ਕਰਨਗੇ?
ਮੰਮੀ, ਤੇਰੇ ਬੈਠੇ ਵੇਲਾ ਤੇਰੀ ਕੁੜੀ ਦਾ ਕੀ ਸਲੂਕ ਕਰਦੇ ਤੇਰੇ ਉਹਦੇ ਨਾਲ।
ਵੇਖ ਲਾ ਮੰਮੀ, ਸਾਰੀਆਂ ਜੇ ਦੋਵੇਂ ਆ ਤੇ ਇੱਕ ਤੋਂ ਤਾਂ ਹੀ ਆ।
ਦੋਵੇਂ, ਉਹ ਆਂਦੀ ਮੈਂ ਨਹੀਂ ਘੱਟ, ਉਹ ਆਂਦੀ ਮੈਂ ਨਹੀਂ ਘੱਟ। ਮੈਂ ਤੇ ਆਪ ਫਸੀ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਮੈਂ ਯਕੀਨ ਕਰਾਂ ਤੇ ਕਿਹਦੇ ਤੇ ਕਰਾਂ।
ਫਾਈ ਨੂੰ ਤੇ ਮੈਂ ਫਸੀ, ਐਵੇਂ ਆ ਗਈ ਉਹਦੀਆਂ ਗੱਲਾਂ ਜਾਣ ਕੇ ਤੇ ਇੱਥੇ ਆ ਗਈ।
ਤੂੰ ਏਦਾਂ ਕਰਿਆ ਕਰ, ਜਦੋਂ ਤੇਰਾ ਮਿਲਣ ਨੂੰ ਦਿਲ ਕਰਦਾ ਨਾ, ਮੈਨੂੰ ਫੋਨ ਲਾ ਲਿਆ ਕਰ, ਮੈਂ ਆਪੇ ਆ ਜਾਇਆ ਕਰੂੰ। ਜਿੰਨਾ ਚਿਰ ਮੈਂ ਜੀਂਦੀ ਆ ਨਾ, ਮੈਂ ਤੈਨੂੰ ਮਿਲ ਲੂੰਗੀ ਜਿੱਦਾਂ ਜਿੰਨੇ ਜੋਗੀ ਹੈਗੀ ਆ। ਮੇਰੀ ਆਉਂਦੀ ਆ ਪਿਲਸਣ, ਤੂੰ ਟੈਨਸ਼ਨ ਨਾ ਲਿਆ ਕਰ ਮੇਰੇ ਹੁੰਦਿਆਂ।
ਹਾਏ ਮੰਮੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਰਾਜ ਭਾਗ ਵਾਲੀ ਆ ਮੈਂ, ਜ਼ਮੀਨ ਜਾਇਦਾਦ ਦੀ ਮਾਲਕ ਵਾਂ, ਨੌਕਰੀ ਮੈਂ ਕਰਨ ਦੀ ਆ, ਉੱਥੇ ਤੇ ਮੇਰੇ ਕੋਲ ਸਭ ਕੁਝ ਆ। ਇੱਕ ਭੈਣ ਭਰਾ ਵੀ ਕੋਈ ਚੀਜ਼ ਹੁੰਦੀ ਆ, ਮੈਂ ਭੈਣ ਭਰਾ ਨੂੰ ਨਹੀਂ ਮਿਲ ਸਕਦੀ ਵੀ? ਦੱਸ, ਭੈਣ ਭਰਾ ਦੇ ਬਿਨਾਂ ਮੈਂ ਕਾਹਦੀ ਆ?
ਨਹੀਂ, ਤੂੰ ਹੀ ਭੈਣ ਭਰਾ ਸਮਝਦੀ ਆ, ਇਹ ਤੇ ਨਹੀਂ ਨਾ ਤੈਨੂੰ ਸਮਝਦੇ। ਹੁਣ ਤੂੰ ਵੇਖ ਹੀ ਲਿਆ ਨਾ, ਜਿਹੜੇ ਘਰ ਆਈ ਨਾ ਨੀ ਤੇਰੇ ਨਾਲ ਕੁੰਦੇ ਬੋਲਦੇ, ਉਹ ਤੈਨੂੰ ਉੱਥੇ ਜਾ ਕੇ ਕਿੰਨਾ ਕੁ ਮਿਲਣਗੇ? ਜਿੰਨਾ ਚਿਰ ਮਾਂ ਵਾ ਨਾ, ਓਨਾ ਚਿਰ ਹੀ ਪੇਕੇ ਆ। ਜਿੱਦਣ ਮੈਂ ਅੱਖਾਂ ਮੀਟ ਗਈ ਨਾ, ਤੂੰ ਇੱਧਰ ਨੂੰ ਵੜ ਨਹੀਂ ਸਕਦੀ।
ਮੰਮੀ, ਮੈਨੂੰ ਵੀ ਤੇਰਾ ਹੀ ਮੋਹ ਮਾਰਦਾ, ਨਹੀਂ ਤੇ ਮੈਂ ਇੱਥੇ ਕਦੀ ਵੀ ਨਾ ਵੜਾਂ ਵੀ।
ਨਾ ਹੁਣ ਬੈਠੀ ਬੂਥਾ ਫਲਾ ਕੇ, ਤੂੰ ਵੀ ਜਾਇਆ ਜਾਣ ਕੇ ਭਾਗ ਲੈਣੀ ਅੰਦਰ, ਜਾਂ ਤੇਰੇ ਬੇਇੱਜ਼ਤੀ ਨਾ ਹੋਵੇ ਤੈਨੂੰ ਸਬਰ ਨਹੀਂ ਆਉਂਦਾ। ਜੇ ਤੈਨੂੰ ਮੈਂ ਆਖਿਆ ਸੀ ਵੀ ਨਾ ਉਹਨਾਂ ਦੀ ਗੱਲ 'ਚ ਅੜ ਜਾ ਕੇ, ਪਰ ਤੂੰ ਜਾਣ ਜਾਣ ਕੇ ਵਿੱਚ ਹਿੱਸਾ ਲੈਣੀ ਆ।
ਹਾਏ ਹਾਏ, ਮੈਂ ਕੀ ਮਾੜਾ ਕਰਤਾ ਵਾ? ਮੈਂ ਤੇ ਬਸ ਸੱਚ ਹੀ ਬੋਲਿਆ, ਮੈਂ ਉਹਦਾ ਭਲਾ ਹੀ ਸੋਚਦੀ ਹਾਂ। ਮੈਨੂੰ ਕੀ ਪਤਾ ਸੀਗਾ ਵੀ ਉਹਨਾਂ ਮੇਰੀ ਗੱਲ ਤੇ ਯਕੀਨ ਨਹੀਂ ਕਰਨਾ।
ਪਰ ਅੱਜ ਕੱਲ ਨਾ ਭਲਾ ਕਰਦਾ ਜੁਗ ਨਹੀਂ ਹੈਗਾ। ਜਿਹੜਾ ਬੰਦਾ ਮਾੜਾ ਕਰ ਕਹਿੰਦਾ ਨਾ, ਉਹ ਲੋਕੀ ਮੰਗਣ ਭੱਜੇ ਫਿਰਦੇ ਵੀ ਚੰਗਾ ਹੀ ਬੜਾ ਵਾ ਗੁਰਮੀਤ। ਉਹ ਹਿਸਾਬ ਗੁਰਮੀਤ ਦਾ ਵਾ, ਉਹਨੂੰ ਝੂਠ ਮਾਰਨਾ ਹੁੰਦਾ ਵਾ ਤੇ ਮਗਰ ਲਾਉਣਾ ਹੁੰਦਾ ਵਾ। ਤੁਹਾਡੀ ਮਾਂ, ਤੁਹਾਡੀ ਭੈਣ ਝੱਟ ਮਗਰ ਲੱਗ ਜਾਂਦੀ ਆ।
ਹਾਏ ਹਾਏ, ਮੈਨੂੰ ਕੀ ਪਤਾ ਸੀਗਾ ਤੁਸੀਂ ਸੱਚ ਹੀ ਕਹਿਣ ਡਈ ਹੋ। ਮੈਨੂੰ ਜਾ ਕੇ ਬੋਲਣਾ ਨਹੀਂ ਸੀ ਚਾਹੀਦਾ, ਪਰ ਮੈਂ ਤੇ ਇਹੋ ਸੋਚਿਆ ਕਿ ਹਾਏ, ਜੇ ਉਹਨੇ ਵਿਚਾਰੀ ਨੇ ਖੀਰ ਖਾ ਲਈ ਤੇ ਉਹਦੀ ਜਾਨ ਜਾਂਦੀ ਰਹੂਗੀ। ਮੈਨੂੰ ਇੰਨਾ ਨਹੀਂ ਪਤਾ ਵੀ ਉਹ ਉਲਟਾ ਹੀ ਉਹਨਾਂ ਨੇ ਮੇਰਾ ਹੀ ਨਾਂ ਲਾ ਦੇਣਾ ਵਾ, ਮੈਨੂੰ ਹੀ ਗਲਤ ਸਮਝਣਾ ਵਾ।
ਉਹ ਯਾਰ, ਅੱਜ ਕੱਲ ਤੇ ਦੇਖੋ ਸਦਨ ਮੈਂ ਜਿਹੜਾ ਬੰਦਾ ਚੰਗਾ ਵਾ ਨਾ, ਉਹਨੂੰ ਸਾਰੇ ਮਾੜਾ ਆਂਦੇ ਵੀ ਇਹ ਨਾਲ ਦਾ ਬੰਦਾ ਮਾੜਾ ਹੈ ਹੀ ਕੋਈ ਨਹੀਂ ਆ। ਹੁਣ ਜੇ ਉਹ ਖਾ ਲੈਂਦੀ ਤੇ ਫੇਰ ਕੀ ਬਣਨਾ ਹੈ? ਸਾਨੂੰ ਵਿੱਚ ਫੇਰ ਸਿਆਪਾ ਸਾਨੂੰ ਉਡਾਉਣਾ ਹੈ ਇਹ ਚ।
ਪਰ ਇੱਕ ਗੱਲ ਆ, ਮੈਂ ਨਹੀਂ ਸੋਚਿਆ ਵੀ ਗੁਰਮੀਤ ਇੱਥੋਂ ਤੱਕ ਗਿਰ ਜੂਗੀ। ਦੱਸ ਵੀ ਉਹਦੀ ਸਬਜ਼ੀ ਰੋਟੀ ਦੇ ਵਿੱਚ ਉਹਨੇ ਜ਼ਹਿਰ ਪਾ ਦਿੱਤਾ। ਐਦਾਂ ਦਾ ਕੰਮ ਇਹਨੂੰ ਕਰਨਾ ਚਾਹੀਦਾ ਈ? ਸਾਡੀ ਤੇ ਰਸੋਈ ਵੀ ਇੱਕੋ ਵਾ, ਅਸੀਂ ਇੱਕੋ ਥਾਂ ਹੀ ਰਿੰਨਦੇ ਪਕਾਉਂਦੇ ਆ, ਭਾਵੇਂ ਸੌਦਾ ਸਾਡਾ ਆਪੋ ਆਪਣਾ ਹੀ ਆ। ਸਿਲੰਡਰ ਅਸੀਂ ਸਾਂਝੇ ਖਾਤੇ ਭਰਾਉਣੀਆਂ ਦੋਵੇਂ ਜਾਣੀਆਂ, ਅੱਧੋ ਅੱਧੀ ਪੈਸੇ ਪਾ ਕੇ। ਇਦਾਂ ਤੇ ਫਿਰ ਕੋਈ ਦਾਲ ਸਬਜ਼ੀ ਰੱਖਣ ਦਾ ਘਰ ਦੇ ਵਿੱਚ ਭਰਮ ਹੀ ਨਹੀਂ ਹੈਗਾ। ਮੈਂ ਕਿਹੜੀ ਕਿਹੜੀ ਚੀਜ਼ ਇਹਦੇ ਤੋਂ ਲੁਕਾ ਕੇ ਰੱਖੂੰਗੀ? ਇਹ ਤੇ ਸਾਨੂੰ ਵੀ ਮਾਰ ਸਕਦੀ ਆ।
ਉਹ ਕਿਤੇ ਨਹੀਂ ਮਾਰਦੀ। ਜੋ ਕਿ ਕਿਸੇ ਮਾੜਾ ਵਾ ਨਾ ਬੰਦਾ ਕੋਈ, ਉਹ ਤੋਂ ਆਪ ਚੁਕੰਨੇ ਹੋ ਜੋ, ਆਪ ਸਹੀ ਹੋ ਜੋ, ਜੋ ਕਰਦੀ ਕਰਨ ਦੇ, ਉਹ ਰੱਬ ਤੇ ਵੇਂਹਦਾ ਉੱਤੇ। ਉਹ ਤੈਨੂੰ ਕਿਉਂ ਨਹੀਂ ਸਮਝ ਆਉਂਦੀ? 12 ਕਿੱਲੇ ਜ਼ਮੀਨ ਦੇ ਆ, ਇੱਥੇ ਲੋਕੀ ਵੱਟ ਪਿੱਛੇ ਲੜਨ ਮਾਰੀ ਜਾਂਦੇ ਆ। 12 ਕਿੱਲੇ ਥੋੜੇ ਹੁੰਦੇ ਮੂੰਹ ਨਾਲ, ਬੜੇ ਹੁੰਦੇ, ਚੱਕ ਵਾ 12 ਕਿੱਲਿਆਂ ਦਾ। ਉਹ ਪਿੱਛੇ ਕੁਝ ਵੀ ਕਰ ਸਕਦੀ ਆ।
ਗੱਲ ਤੇ ਤੁਹਾਡੀ ਠੀਕ ਆ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ। ਮੇਰਾ ਤੇ ਇਰਾਦਾ ਵਾ ਵੀ ਸਾਡੇ ਕੋਲ ਭਾਵੇਂ ਇੱਕ ਕਮਰਾ ਤੇ ਭਾਵੇਂ ਦੋ ਕਮਰੇ, ਆਪਾਂ ਰਸੋਈ ਉਹਦੇ ਵਿੱਚ ਹੀ ਰੱਖ ਲਈਏ, ਕੁੱਖ ਨਹੀਂ ਹੁੰਦਾ। ਜੇ ਜਾਨ ਆ ਤੇ ਜਹਾਨ ਆ। ਹੁਣ ਏਦਾਂ ਸਾਂਝਾ ਮਿੰਝਾ ਰੱਖਣ 'ਚ ਕੋਈ ਫਾਇਦਾ ਨਹੀਂ ਹੈਗਾ। ਮੈਨੂੰ ਬੜਾ ਡਰ ਲੱਗਦਾ ਈ ਓ, ਸਾਡਾ ਇੱਕੋ ਇੱਕ ਪੁੱਤ ਵਾ, ਇਹ ਬੜੀ ਲਾਥੀ ਓ ਜਨਾਨੀ।
ਉਹ ਕੁੱਖ ਨਹੀਂ ਕਿਤੇ ਖਾ ਚਲੀ। ਜੇ ਮਾਰਨਾ ਉਹਨੇ ਨਾ, ਰਾਤ ਸੁੱਤਿਆਂ ਮਾਰ ਸਕਦੀ, ਸਿਰ ਚ ਮਾਰ ਦੂ, ਫੇਰ ਕਰੇਂਗੀ? ਕੁੱਖ ਨਹੀਂ ਹੁੰਦਾ ਕਿਤੇ, ਐਵੇਂ ਡਰੀ ਜਾਈਦਾ ਇਹਦਾ।
ਤੁਸੀਂ ਤੇ ਬੜੀ ਸਹੀ ਏ ਇੰਨੀ ਗੱਲ ਕਹਿਤੀ ਆ, ਪਰ ਡਰ ਤੇ ਲੱਗਦਾ ਹੀ ਆ ਜਦੋਂ ਘਰ ਦੇ ਵਿੱਚ ਹੀ ਇਦਾਂ ਦਾ ਜੀ ਹੋਵੇ ਤੇ।
ਉਹ ਕੁੱਖ ਨਹੀਂ ਹੁੰਦਾ ਕਿਤੇ, ਪਰ ਇੱਕ ਗੱਲ ਮੇਰੀ ਪੱਲੇ ਬੰਨ੍ਹ ਲਾ, ਇਹ ਜੋ ਮਰਜ਼ੀ ਕਰ ਦੇਣ, ਮਾਤਾ ਜੋ ਮਰਜ਼ੀ ਗੁਰਮੀਤ ਨੂੰ ਆਖੇ, ਗੁਰਮੀਤ ਉਹਨੂੰ ਆਖੇ, ਪਰ ਤੂੰ ਇਹਨਾਂ ਦੀ ਗੱਲ 'ਚ ਨਹੀਂ ਹੋਣਾ, ਚੰਗਾ?
ਚਲੋ ਠੀਕ ਆ, ਜੇ ਤੁਸੀਂ ਕਹਿਤਾ ਵਾ ਨਾ ਤੇ ਮੈਂ ਗਾਂਹ ਵਾਸਤੇ ਨਹੀਂ ਕੋਈ ਵੀ ਕਹਿੰਦੀ ਇਹਨਾਂ ਨੂੰ ਗੱਲ। ਜੋ ਮਰਜ਼ੀ ਕਰਨ, ਮੇਰੀ ਵੱਲੋਂ ਲੜਨ ਮਰਨ, ਮੈਂ ਇਹਨਾਂ ਦੀ ਗੱਲ 'ਚ ਨਹੀਂ ਕੁੰਦੀ।
ਚਲ ਠੀਕ ਆ।
ਤੂੰ ਤੇ ਪੁੱਤ ਕਾਹਲੀ ਪੈ ਗਈ ਆ। ਮੈਂ ਤਾਂ ਨਹੀਂ ਚੱਲ ਰੋਟੀ ਰਾਟੀ ਬਣਾਉਣੀ ਤੇ ਖਾ ਕੇ ਚੱਲ ਜਾਂਦੀ ਆਂ। ਮੈਂ ਤੈਨੂੰ ਆਪ ਬਣਾ ਕੇ ਖਵਾਲਣੀ ਸੀ।
ਨਹੀਂ ਮੰਮੀ, ਹੁਣ ਨਾ ਦਿਲਪ੍ਰੀਤ ਦਾ ਵੀ ਟਾਈਮ ਹੋ ਗਿਆ ਵਾ, ਅੱਧਾ ਘੰਟਾ ਰਹਿ ਗਿਆ ਉਹਦੇ ਆਉਣ 'ਚ, ਤੇ ਜਿੰਨਾ ਚਿਰ ਤੱਕ ਮੈਂ ਘਰ ਨਾ ਨਾ ਹੋਵਾਂ, ਫਿਰ ਉਹ ਵੀ ਵਿਚਾਰਾ ਵੇਂਹਦਾ ਰਹਿੰਦਾ ਵਾ ਵੀ ਕਦੋਂ ਮੰਮਾ ਆਵੇ ਤੇ ਆਣ ਕੇ ਮੈਨੂੰ ਕੁਝ ਦਵੇ ਵੀ। ਤੁਹਾਨੂੰ ਪਤਾ ਤਾਂ ਕਿ ਫਿਰ ਜਾ ਕੇ ਮੈਂ ਕੁਝ ਬਣਾ ਕੇ ਵੀ ਰੱਖਾਂਗੀ ਉਹਦੇ ਲਈ ਹੁਣ ਜਾ ਕੇ।
ਪੁੱਤ, ਨਿਆਣੇ ਦੇ ਨਾਲ ਇਹੋ ਤਿਆਰ ਹੁੰਦੀ ਆ। ਨਿਆਣੇ ਨੂੰ ਵੀ ਚਾਅ ਹੁੰਦਾ ਵਾ ਮੇਰੇ ਆਉਂਦਿਆਂ ਨੂੰ ਮਾਂ ਘਰ ਟੱਕਰੇ, ਤੇ ਮਾਂ ਨੂੰ ਵੀ ਹੁੰਦਾ ਵੀ ਬੱਚੇ ਦੇ ਆਉਣ ਤੋਂ ਪਹਿਲਾਂ ਮੈਂ ਘਰ ਹੋਵਾਂ।
ਉਹੋ ਹੀ ਗੱਲ ਵਾ ਨਾ।
ਨਹੀਂ, ਤੁਸੀਂ ਤੁਰ ਪਏ ਜੇ, ਰਹਿਣਾ ਸੀ?
ਨਹੀਂ, ਹੁਣ ਮੁੰਡੇ ਦਾ ਟਾਈਮ ਹੋ ਗਿਆ ਵਾ ਤੇ ਮੈਂ ਕਿਹਾ ਉਹਦੇ ਜਾਣ ਤੋਂ ਪਹਿਲਾਂ ਪਹਿਲਾਂ ਚੱਲ ਜਾਵਾਂ ਮੈਂ ਘਰ।
ਤੇ ਚੱਲ ਜਾਣਾ ਵਾ, ਰਹਿਣਾ ਨਹੀਂ ਫਿਰ ਰਾਤ?
ਨਹੀਂ ਨਹੀਂ, ਰਾਤ ਨਹੀਂ ਰਹਿਣਾ, ਫਿਰ ਮੁੰਡਾ ਮੇਰਾ ਇਕੱਲਾ ਮਗਰ।
ਚੱਲ ਫੇਰ ਖਲੋ ਜਾਓ 1 ਮਿੰਟ, ਮੈਂ ਆਈ।
ਹੁਣ ਇਹਨੇ ਕੀ ਸੱਪ ਕੱਢਣਾ ਵਾ।
ਪਤਾ ਨਹੀਂ ਕੀ ਕਰਨ ਡੈ ਪਈ ਉਹ।
ਆਦੀ ਤੁਹਾਡੇ ਲਈ ਮੈਂ ਸੂਟ ਲੈ ਕੇ ਆਈ ਆ।
ਤੇ ਚੱਲ ਭਾਬੀ, ਰਹਿਣ ਦਿੰਦੀ, ਇਹਦੀ ਕਾਹਦੀ ਲੋੜ ਸੀ?
ਨਹੀਂ, ਲੋੜ ਕਿਉਂ ਨਹੀਂ? ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਤੁਹਾਡੇ ਲੀੜੇ ਕੱਪੜੇ ਬਣਾਏ ਆ। ਆਹ ਪਲੇਨ ਮੈਂ ਸੂਟ ਲਿਆ ਤੇ ਉੱਤੇ ਜੇ ਕਢਾਈ ਕਰਾਉਣੀ ਹੋਊਗੀ ਤੇ ਕਢਾਈ ਕਰਾ ਲਿਓ, ਤੁਸੀਂ ਕਢਾਈ ਵਾਲੇ ਪਾਉਂਦੇ ਜੇ, ਤੇ ਚਾਹੇ ਫਿਰ ਲੈਸ ਲਾ ਕੇ ਬਣਾ ਲਿਓ। ਤੇ ਦਿਲਪ੍ਰੀਤ ਦੀ ਮੈਂ ਨਾ ਪੱਗ ਲਾ ਲਈ ਆ ਤੇ ਮੈਂ ਪੱਗ ਬੰਨ ਲੂਗਾ ਉਹ।
ਠੀਕ ਆ।
ਠੀਕ ਆ ਨਾ?
ਨਹੀਂ, ਇਹਦੇ 'ਚ ਹੁਣ ਦੁੱਧ ਪਾ ਲਈ ਆ?
ਨਹੀਂ ਮੰਮੀ, ਦੁੱਧ ਨਹੀਂ ਆ, ਮੈਂ ਦੇਸੀ ਘਿਓ ਜੋੜਿਆ ਸੀ ਤੇ ਉਹ ਮੈਂ ਬਿਸਕੁਟ ਬਣਵਾ ਕੇ ਦਿੱਤੇ ਆ ਦੀਦੀ ਨੂੰ। ਮੈਂ ਸੌਣ ਮਹੀਨਾ ਵਾ ਤੇ ਚੱਲ ਬਿਸਕੁਟ ਨਾਲ ਦੇ ਦਿੰਨੇ ਆ ਤੇ ਨਾਲ ਸੂਟ ਦੇ ਦਿੰਨੇ ਆ। ਆ ਲੈ ਦੀਦੀ, ਨਾਲੇ ਮੁੰਡੇ
ਸ਼ੁਕਰ ਕਰੇ ਤੁਹਾਨੂੰ ਵੀ ਅਕਲ ਆਈ।
ਚੱਲ ਭਾਬੀ, ਡਿੱਗੀ ਤੇਰੀ ਮੈਂ ਭੇਜ ਦਾਂਗੀ ਆਉਂਦੀ ਜਾਂਦੀ।
ਨਹੀਂ ਨਹੀਂ, ਡਿੱਗੀ ਵੀ ਮੈਂ ਤੇਰੇ ਵਾਸਤੇ ਚੇਚੀ ਲੈ ਕੇ ਆਈ ਆ, ਖਾਲੀ ਲਿਫਾਫੇ ਥੋੜਾ ਪਾ ਕੇ ਦੇਣੇ ਸੀ ਬਿਸਕੁਟ।
ਚਲੋ ਠੀਕ ਆ ਮੰਮੀ। ਚੰਗਾ ਭਾਬੀ ਫਿਰ।
ਚੰਗਾ।
ਠੀਕ।
ਨਹੀਂ ਤੇ ਗੱਲ ਸੁਣ ਮੇਰੀ, ਲਾ ਲਿਆ ਜ਼ੋਰ, ਕਰ ਲਿਆ ਮੈਨੂੰ ਝੂਠੀ ਸਾਬਤ, ਜਿੰਨਾ ਮਰਜ਼ੀ ਜ਼ੋਰ ਲਾਈ ਜਾ, ਜੋ ਮੇਰੀਆਂ ਚਲਾਕੀਆਂ ਨਾ ਇਹ ਇਦਾਂ ਹੀ ਚੱਲਦੀਆਂ ਰਹਿਣੀਆਂ ਵੇਖੀ, ਤੇ ਮੈਂ ਫੇਲ ਵੀ ਨਹੀਂ ਕਦੀ ਵਿੱਚ ਹੋਣਾ ਵੇਖੀ।
ਅੱਛਾ, ਜੇ 100 ਦਿਨ ਚੋਰ ਦਾ ਹੁੰਦਾ ਵਾ ਨਾ ਤੇ ਇੱਕ ਦਿਨ ਸਾਧ ਦਾ ਵੀ ਆ ਹੀ ਜਾਂਦਾ ਹੁੰਦਾ ਵਾ। ਇਹ ਚਲਾਕੀਆਂ ਜਿਹੜੀਆਂ ਵਾ ਨਾ, ਬਹੁਤਾ ਚਿਰ ਨਹੀਂ ਚੱਲਦੀਆਂ ਹੁੰਦੀਆਂ। ਜਿਹੜਾ ਤੈਨੂੰ ਇੰਨਾ ਮਾਣ ਵਾ ਨਾ, ਇੱਕ ਦਿਨ ਤੇਰਾ ਟੁੱਟ ਕੇ ਚੂਰ ਚੂਰ ਹੋ ਜਾਣਾ। ਫਿਰ ਤੂੰ ਕੱਲੀ ਨੇ ਬਹਿ ਕੇ ਰੋਣਾ ਵਾ, ਤੇਰੇ ਲਾਗੇ ਕਿਸੇ ਨੇ ਨਹੀਂ ਆਉਣਾ। ਮੇਰਾ ਘਰ ਵਾਲਾ ਤੇ ਮੇਰਾ ਸਾਥ ਦਿੰਦਾ ਵਾ ਨਾ, ਤੇਰੇ ਬੰਦੇ ਨੇ ਵੀ ਨਹੀਂ ਤੇਰਾ ਸਾਥ ਦੇਣਾ ਗੁਰਮੀਤ। ਇੱਕ ਦਿਨ ਤੂੰ ਪਛਤਾਏਂਗੀ, ਤੂੰ ਰੋਏਂਗੀ।
ਨੀ ਤੂੰ ਆ ਵੇਲਾ ਤੂੰ ਯਾਦ ਕਰ ਜਿਹੜਾ ਟਾਈਮ ਚੱਲਣ ਡਿਆ ਵਾ, ਤੇ ਇਹਨੂੰ ਕਿੱਦਾਂ ਤੂੰ ਸੱਚ ਬੋਲ ਬੋਲ ਕੇ ਆਪਣੇ ਬੰਦੇ ਨੂੰ ਵੀ ਦੱਸਣ ਡਈ, ਸੱਸ ਨੂੰ ਵੀ ਦੱਸਣ ਡਈ। ਕਿਸੇ ਨੇ ਕੀਤਾ ਯਕੀਨ? ਜੇ ਮੈਂ ਝੂਠੀ ਹਾਂ ਨਾ ਤੇ ਯਕੀਨ ਵੀ ਮੇਰਾ ਸਾਰਿਆਂ ਨੇ ਕੀਤਾ ਵਾ, ਸਾਰੇ ਮੇਰੇ ਨਾਲ ਵਾ। ਤੂੰ ਇੰਨੀ ਟੈਨਸ਼ਨ ਨਾ ਲੈ ਮੇਰੀ ਤੂੰ।
ਚੱਲ ਠੀਕ ਆ ਭੈਣਾ, ਮੈਂ ਕਿਉਂ ਟੈਨਸ਼ਨ ਲੈਣੀ ਆ? ਜਿੰਨੇ ਮਰਨਾ ਮਰੇ, ਜਿੰਨੇ ਮੌਤ ਨੂੰ ਮਾਸੀ ਆਖਣਾ ਆਖੇ।
ਤੇ ਫਿਰ ਐਵੇਂ ਟੱਪਦੀ ਰਹਿੰਦੀ ਆ।